ਗੌੜੀ ਮਹੱਲਾ ਪਹਿਲਾ ਚੋਹਾ ਚੰਦਨੇ ਅੰਕ ਚੜਾਵਾਂ ਪਾਤ ਪਟੰਬਰ ਪਹਿਰ ਹੰਡਾਵਾਂ ਬਿਨ ਹਰ ਨਾਮ ਕਹਾਂ ਸੁਖ ਪਾਵਾਂ ਕਿਆ ਪਹਿਰੋ ਕਿਆ ਓੜ ਦਿਖਾਵਾਂ ਬਿਨ ਜਗਦੀਸ਼ ਕਹਾਂ ਸੁਖ ਪਾਵਾਂ ਰਹਾਉ ਕਾਨੀ ਕੁੰਡਲ ਗਲ ਮੋਤੀਆਂ ਦੀ ਮਾਲਾ ਲਾਲ निहाली ਫੂਲ ਗਲਾਲਾ ਬਿਨ ਜਗਦੀਸ਼ ਕਹਾਂ ਸੁਖ ਭਾਲਾ ਨੈਨ ਸੁਲੋਨੀ ਸੁੰਦਰ ਨਾਰੀ ਖੂੜ ਸ਼ਿੰਗਾਰ ਕਰੈ ਅਤ ਪਿਆਰੀ ਬਿਨ ਜਗਦੀਸ਼ ਭਜੇ ਨਿਤ ਖੁਵਾਰੀ ਦਰ ਕਰ ਮਹਿਲਾ ਸੇਜ ਸੁਖਾਲੀ ਅਹਨਸ ਫੂਲ ਬਿਸ਼ਾਵੈ ਮਾਲੀ ਬਿਨ ਹਰ ਨਾਮ ਸੋ ਦੇਹੇ ਦੁਖਾਲੀ ਹੈਵਰ ਗੈਵਰ ਨੇਜੇ ਵਾਜੇ ਲਸ਼ਕਰ ਨੇਬ ਖਵਾਸੀ ਪਾਜੇ ਬਿਨ ਜਗਦੀਸ਼ ਝੂਠੇ ਦੇਵਾਜੇ ਸਿੱਧ ਕਹਾਵੋ ਰਿੱਧ ਸਿੱਧ ਬਲਾਵ ਤਾਜ ਕੁਲ ਹੈ ਸਿਰ ਛਤਰ ਬਨਾਵ ਬਿਨ ਜਗਦੀਸ਼ ਕਹਾਂ ਸੱਚ ਪਾਵ ਖਾਨ ਮੁਲੂਕ ਕਹਾਂ ਰਾਜਾ ਅਬੇ ਤਬੇ ਕੂੜੇ ਹੈ ਪਾਜਾ ਬਿਨ ਗੁਰ ਸ਼ਬਦ ਨਾ ਸਵਰਸ ਕਾਜਾ ਹਉਮੈ ਮਮਤਾ ਗੁਰ ਸ਼ਬਦ ਵਿਸਾਰੀ ਗੁਰਮਤਿ ਜਾਣਿਆ ਹਿਰਦੈ ਮਰਾਰੀ ਪ੍ਰਣਵਤ ਨਾਨਕ ਸਰਨ ਤੁਮਾਰੀ ਗੌੜੀ ਮਹੱਲਾ ਪਹਿਲਾ seva ek na jan se avre parpanch vyad tyagae kavre pae milae sach saache saachre hai saa ram bhagat jan hoi har gun gaae milae mal thoee raau undo kaval sagal sansaar hai durmat agn jagat par jaare so ubrae gur shabda vichaar hai preng patang kunchar armina ਮਿਰਗ ਮਰੈ ਸਹ ਆਪਣਾ ਕੀਨਾ ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ ਕਾਮ ਚਿਤੈ ਕਾਮਣ ਹਿਤਕਾਰੀ ਕਰੋਧ ਬਨਾਸੈ ਸਗਲ ਵਿਕਾਰੀ ਪਤ ਮਤ ਖੋਵਹਿ ਨਾਮ ਵਿਸਾਰੀ ਪਰ ਕਰ ਚੀਤ ਮਨ ਮੁਖ ਡੋਲਾਏ ਗਲ ਜੀਵਰੀ ਧੰਦੇ ਲਪਟਾਏ ਗੁਰਮਕਸ਼ੂਟ ਸਹਰ ਗੁਣ ਗਾਏ ਜਿਉ ਤਨ ਵਿਧਵਾ ਪਰ ਕੋ ਦੇਈ ਕਾਮ-ਦਾਮ ਚਿੱਤ ਪਰਵਸਸੀ ਬਿਨ ਪੇਰ ਤ੍ਰਿਪਤ ਨਾ ਕਬ ਹੂੰ ਹੋਈ ਪੜ-ਪੜ ਪੋਥੀ ਸਿਮਰਤ ਪਾਠਾ ਵੇਦ ਪ੍ਰਾਣ ਪੜੈ ਸੁਣ ਠਾਕਾ ਬਿਨ ਰਸ ਰਾਤੀ ਮਨ ਬਹੁ ਨਾਟਾ ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ ਜਿਉ ਮੀਨਾ ਚਲ ਮਾਹੇ ਉਲਾਸਾ ਨਾਨਕ ਹਰ ਰਸ ਪੀ ਤ੍ਰਿਪਤਾਸਾ ਗਉੜੀ ਮਹੱਲਾ ਪਹਿਲਾ ਹੱਥ ਕਰ ਮਰੈ ਨਾ ਲੇਖੈ ਪਾਵੇ ਵੇਸ ਕਰੇ ਬਹੁ ਭਸਮ ਲਗਾਵੇ ਨਾਮ ਵਿਸਾਰ ਬਹੁਰ ਪਛਤਾਵੇ ਤੂੰ ਮਨ ਹਰ ਜੀਉ ਤੂੰ ਮਨ ਸੁਖ ਨਾਮ ਵਿਸਾਰ ਸਹਿ ਜਮ ਦੁਖ ਰਹਾਉ ਜੋ ਆ ਚੰਦਨ ਅਗਰ ਕਪੂਰ ਮਾਇਆ ਮਗਨ ਪਰਮ ਪਦ ਦੂਰ ਨਾਮ ਬਸਾਰਿਆ ਸਭ ਕੂੜੋ ਕੂਰ ਨੇਜੇ ਵਾਜੇ ਤਖਤ ਸਲਾਮ ਅਦਕੀ ਤ੍ਰਿਸ਼ਨਾ ਵਿਆਪੇ ਕਾਮ ਬਿਨ ਹਰ ਜਾਚੇ ਭਗਤ ਨਾ ਨਾਮ ਵਾਦ ਅਹੰਕਾਰ ਨਾਹੀ ਪ੍ਰਭ ਮੇਲਾ ਮਨ ਦੇ ਪਾਵਹਿ ਨਾਮ ਸੁਹਿਲਾ ਦੂਜੇ ਭਾਏ ਅਗਿਆਨ ਦੁਹਿਲਾ ਬਿਨ ਦਮ ਕੇ ਸੌਦਾ ਨਹੀਂ ਹਾਟ ਬਿਨ ਬੋਹਿਤ ਸਾਗਰ ਨਹੀਂ ਵਾਟ ਬਿਨ ਗੁਰ ਸੇਵੇ ਘਾਟੇ ਘਾਟ ਤਿਸ ਕੋ ਵਾਹ ਆਹੋ ਜੇ ਵਾਟ ਦਿਖਾਵੇ ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੇ ਤਿਸ ਕੋ ਵਾਹ ਵਾਹ ਜੇ ਮੇਲ ਮਲਾਵੇ ਵਾਹ ਵਾਹ ਤਿਸ ਕੋ ਜਿਸ ਕਾ ਇਹੋ ਜੀਉ ਗੁਰ ਸ਼ਬਦ ਦੀ ਮਤ ਅੰਮ੍ਰਿਤ ਪੀਉ ਨਾਮ ਵਡਾਈ ਤੁਦ ਭਾਣੈ ਦੀਉ ਨਾਮ ਬਿਨਾ ਕਿਉ ਜੀਵਾ ਮਾਏ ਅਨੰਦਿਨ ਜਪਤ ਰਹੋ ਤੇਰੀ ਸਰਨਾਏ ਨਾਨਕ ਨਾਮ ਰਤੇ ਪਤ ਪਾਏ ਗੌੜੀ ਮਹੱਲਾ ਪਹਿਲਾ ਹਉ ਮੈਂ ਕਰਤਿ ਭੇਖੀ ਨਹੀਂ ਜਾਣਿਆ ਗੁਰਮੁਖ ਭਗਤ ਵਿਰਲੇ ਮਨ ਮਾਨਿਆ ਹਉ ਹਉ ਕਰਤ ਨਹੀਂ ਸੱਚ ਪਾਈਐ ਹਉ ਮੈਂ ਜਾਏ ਪਰਮ ਪਦ ਪਾਈਐ ਰਹਾਉ ਹਉ ਮੈਂ ਕਰ ਰਾਜੇ ਬਹੁ ਧਾਵਹਿ ਹਉ ਮੈਂ ਖਪਹਿ ਜਨਮ ਮਰ ਆਵਹਿ ਹਉ ਮੈਂ ਨਿਵਰੈ ਗੁਰ ਸ਼ਬਦ ਵਿਚਾਰੈ ਚੰਚਲ ਮਤ ਤਿਆਗੈ ਪੰਜ ਸੰਗਾਰੈ ਅੰਤਰ ਸਾਚ ਸਹਿਜ ਘਰ ਆਵਹਿ ਰਾਜਨ ਜਾਣ ਪਰਮਗਤ ਪਾਵੈ ਸੱਚ ਕਰਨੀ ਗੁਰ ਭਰਮ ਚਕਾਵੈ ਨਿਰਪਉ ਕੈ ਘਰ ਤਾੜੀ ਲਾਵੈ ਹਉ ਹਉ ਕਰ ਮਰਨਾ ਕੀ ਆ ਪਾਵੈ ਪੂਰਾ ਗੁਰ ਭੇਟੇ ਸੋ ਝਗਰ ਚਕਾਵੈ ਜੇਤੀ ਹੈ ਤੇਤੀ ਕਿਹੋ ਨਾਹੀ ਗੁਰਮਖ ਗਿਆਨ ਭੇਟ ਗੁਣ ਗਾਹੀ ਹਉ ਮੈਂ ਬੰਦਨ ਬੰਦ ਪੁਹਾਵੈ ਨਾਨਕ RAM ਭਗਤ ਸੁਖ ਪਾਵੈ ਗੌੜੀ ਮਹੱਲਾ ਪਹਿਲਾ ਪ੍ਰਥਮੇ ਬ੍ਰਹਮਾ ਕਾਲ ਕਰ ਆਇਆ ਬ੍ਰਹਮ ਕਮਲ ਪਿਆਲ ਨਾ ਪਾਇਆ ਆਗਿਆ ਨਹੀਂ ਲੀਨੀ ਭਰਮ ਭਲਾਇਆ ਜੋ ਉਪਜੈ ਸੋ ਕਾਲ ਸੰਘਾਰਿਆ ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ ਰਹਾਉ ਮਾਇਆ ਮੋਹੇ ਦੇਵੀ ਸਭ ਦੇਵਾ ਕਾਲ ਨਾ ਛੋੜੈ ਬਿਨ ਗੁਰ ਕੀ ਸੇਵਾ ਉਹ ਅਬਦਾਸੀ ਅਲਖ ਅਭੇਵਾ ਸੁਲਤਾਨ ਖਾਨ ਬਾਦਸ਼ਾ ਨਹੀਂ ਰਹਿਣਾ ਨਾਮੋਂ ਭੂਲੇ ਜਮ ਕਾ ਦੁਖ ਸਹਿਣਾ ਮੈਂ ਧਰ ਨਾਮ ਜਿਉ ਰੱਖੋ ਰਹਿਣਾ ਚੌਧਰੀ ਰਾਜੇ ਨਹੀਂ ਕਿਸੈ ਮਕਾਮ ਸਾਹਾ ਮਰਹਿ ਸੰਚਹਿ ਮਾਇਆ ਦਾਮ ਮੈਂ ਧਨ ਦੀਜੈ ਹਰ ਅਮਰਤ ਨਾਮ ਰਈਤ ਮਹਿਰ ਮੁਕੱਦਮ ਸਿੱਖਦਾਰ ਐ ਨਿਹਚਲ ਕੋਏ ਨਾ ਦਿਸੈ ਸੰਸਾਰ ਐ ਆ ਫਰਿਓ ਕਾਲ ਕੂੜ ਸਿਰ ਮਾਰੇ ਨਿਸ਼ਚਲ ਏਕ ਸੱਚਾ ਸਤ ਸੋਈ ਜਿਨ ਕਰ ਸਾਜੀ ਤਿਨੈ ਸਭ ਗੋਈ ਉਹ ਗੁਰਮੁਖ ਜਾਪੈ ਤਾਂ ਪਤ ਹੋਈ ਕਾਜੀ ਸੇਖ ਭੇਖ ਫਕੀਰਾ ਵੱਡੇ ਕਹਾਵਹਿ ਹਉਮੈ ਤਨ ਪੀਰਾ ਕਾਲ ਨਾ ਛੋੜੈ ਬਿਨ ਸਤਗੁਰ ਕੀ ਧੀਰਾ ਕਾਲ ਜਾਲ ਜਿਹਾ ਅਰਣੈਣੀ ਕਾਨੀ ਕਾਲ ਸੁਣੈ ਬਿਖ ਬੈਣੀ ਬਿਨ ਸ਼ਬਦੈ ਮੂਠੇ ਦੇ ਨਰੇਣੀ ਹਿਰਦਾ ਸਾਚ ਵਸੈ ਹਰ ਨਾਇ ਕਾਲ ਨਾ ਜੋਹੇ ਸਕੈ ਗੁਣ ਗਾਏ ਨਾਨਕ ਗੁਰਮੁਖ ਸ਼ਬਦ ਸੁਮਾਏ ਗੌੜੀ ਮਹੱਲਾ ਪਹਿਲਾ ਬੋਲੈ ਸਾਚ ਮਿੱਥਿਆ ਨਹੀਂ ਰਾਈ ਚੱਲੈ ਗੁਰਮੁਖ ਹੁਕਮ ਰਜਾਈ ਰਹਿ ਅਤੀਤ ਸੱਚੇ ਸਰਨਾਈ ਸੱਚ ਕਰ ਬੈਸੈ ਕਾਲ ਨਾ ਜੋ ਹੈ ਮਨਮੁਖ ਕਉ ਆਵਤ ਜਾਵਤ ਦੁਖ ਮੋਹ ਹੈ ਰਹਾਉ ਅਪੇਉ ਪੀਉ ਅਕਥ ਕਥ ਰਹੀ ਐ ਨਿਜ ਕਰ ਬਹਿਸ ਸਹਿਜ ਕਰ ਲਈ ਐ ਹਰ ਰਸ ਮਾਤੇ ਇਹੋ ਸੁਖ ਕਹੀ ਐ ਗੁਰਮਤਿ ਚਾਲ ਨਿਹਚਲ ਨਹੀਂ ਡੋਲੇ ਗੁਰਮਤਿ ਸਾਚ ਸਹਿਜ ਹਰ ਬੋਲੇ ਪੀਵੇ ਅੰਮ੍ਰਿਤ ਤਤ ਬਰੋਲੇ ਸਤਗੁਰ ਦੇਖਿਆ ਦੀ ਖਿਆਲੀ ਨਹੀਂ ਮਨ ਤਨੇ ਅਰਪਿਉ ਅੰਤਰ ਗਤ ਕੀਨੀ ਗਤਮਿਤ ਪਾਈ ਆਤਮ ਚੀਨੀ ਭੋਜਨ ਨਾਮ ਨਿਰੰજન ਸਾਰ ਪਰਮ ਹੰਸ ਸੱਚ ਜੋਤ ਅਪਾਰ ਜਹਿ ਦੇਖੋ ਤਹਿ ਏਕੰਕਾਰ ਰਹਿ ਨਿਰਾਲਮ ਏਕਾ ਸੱਚ ਕਰਨੀ ਪਰਮ ਪਦ ਪਾਇਆ ਸੇਵਾ ਗੁਰ ਚਰਨੀ ਮਨ ਤੇ ਮਨ ਮਾਨਿਆ ਚੂਕੀ ਹੰ ਭਰਮਣੀ ਇਨ ਬਿਦ ਕੌਣ ਕੌਣ ਨਹੀਂ ਤਾਰਿਆ ਹਰ ਜਸ ਸੰਤ ਭਗਤ ਨਿਸਤਾਰਿਆ ਪ੍ਰਭ ਪਾਏ ਹਮ ਅਵਰ ਨਾ ਭਾਰਿਆ ਸਾਚ ਮਹਿਲ ਗੁਰ ਅਲਖ ਲਖਾਇਆ ਨਿਸ਼ਚਲ ਮਹਿਲ ਨਹੀਂ ਛਾਇਆ ਮਾਇਆ ਸਾਚ ਸੰਤੋਖੇ ਭਰਮ ਚੁਕਾਇਆ ਜਿਨ ਕੈ ਮਨ ਵਸਿਆ ਸਚ ਸੋਈ ਤਿਨ ਕੀ ਸੰਗਤ ਗੁਰਮਕੋਈ ਨਾਨਕ ਸਾਚ ਨਾਮ ਮਲ ਖੋਈ ਗੌੜੀ ਮਹਿਲ